ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੈਂਡੀ। ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ। ਜਿਹੜੇ ਮੇਰੇ ਦੋਸਤ ਅੱਜ ਚੈਨਲ ਤੇ ਪਹਿਲੀ ਵਾਰ ਆਏ ਨੇ, ਤਾਂ ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਜ ਜਿਹੜੀ ਸੱਚੀ ਘਟਨਾ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ ਹਾਂ, ਇਹ ਇੱਕ ਬਹੁਤ ਅਜੀਬ ਤਰ੍ਹਾਂ ਦੀ ਘਟਨਾ ਆ। ਮੇਰੇ ਖਿਆਲ ਨਾਲ ਤੁਸੀਂ ਵੀ ਪਹਿਲਾਂ ਐਦਾਂ ਦੀ ਘਟਨਾ ਕਦੇ ਨਹੀਂ ਸੁਣੀ ਹੋਣੀ। ਇਹ ਜਿਹੜੀ ਘਟਨਾ ਆ, ਬਹੁਤ ਮੰਦਭਾਗੀ ਤੇ ਨਿੰਦਣਯੋਗ ਘਟਨਾ ਆ। ਘਟਨਾ ਕੋਈ ਬਹੁਤੀ ਪੁਰਾਣੀ ਨਹੀਂ ਹੈਗੀ, ਇਹ 31 ਜਨਵਰੀ 2026 ਦੀ ਘਟਨਾ ਆ, ਜਾਣੀ ਕਿ ਪਿਛਲੇ ਮਹੀਨੇ ਦੀ ਘਟਨਾ ਆ। ਇਹ ਘਟਨਾ ਵਾਪਰਦੀ ਹੈ 31 ਜਨਵਰੀ 2026 ਦੇ ਦਿਨ, ਜਦੋਂ ਇੰਡੀਆ ਤੇ ਨਿਊਜ਼ੀਲੈਂਡ ਦਾ ਮੈਚ ਹੁੰਦਾ ਹੈ, 2020 ਮੈਚ ਹੁੰਦਾ ਆ। ਇਹ ਮੈਚ kerala ਦੇ ਵਿੱਚ ਤਿਰੂਵਨੰਤਪੁਰਮ ਦੇ ਵਿੱਚ ਇੱਕ ਸਟੇਡੀਅਮ ਦੇ ਵਿੱਚ ਚੱਲ ਰਿਹਾ ਸੀ। ਆਪਣੇ ਇੰਡੀਆ ਦੇ ਵਿੱਚ ਕ੍ਰਿਕਟ ਦਾ ਬਹੁਤ ਜ਼ਿਆਦਾ ਕਰੇਜ਼ ਹੈ, ਭਾਰੀ ਗਿਣਤੀ ਦੇ ਵਿੱਚ ਲੋਕ ਕ੍ਰਿਕਟ ਦੇਖਦੇ ਨੇ। ਤੁਸੀਂ ਵੀ ਦੇਖਿਆ ਹੋਣਾ ਆ ਕਿ ਉਸ ਦਿਨ ਜਿਹੜਾ ਇਹ ਮੈਚ ਹੋ ਰਿਹਾ ਸੀ, ਉਹਦੇ ਵਿੱਚ 271 ਰਨ ਇੰਡੀਆ ਨੇ ਬਣਾਏ ਸੀ। ਹੁਣ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਆਪਣੇ ਲੋਕਾਂ ਦੇ ਵਿੱਚ ਕ੍ਰਿਕਟ ਦੇਖਣ ਦਾ ਬਹੁਤ ਜ਼ਿਆਦਾ ਕਰੇਜ਼ ਹੈ, ਲੋਕ ਦੂਰੋਂ ਦੂਰੋਂ kerala ਦੇ ਵਿੱਚ ਉਹ ਮੈਚ ਦੇਖਣ ਲਈ ਪਹੁੰਚੇ ਸੀ। ਐਸੇ ਤਰ੍ਹਾਂ ਨਿਊਜ਼ੀਲੈਂਡ ਦੇ ਲੋਕਾਂ ਦੇ ਵਿੱਚ ਵੀ ਕ੍ਰਿਕਟ ਦੇਖਣ ਦਾ ਬਹੁਤ ਜ਼ਿਆਦਾ ਕਰੇਜ਼ ਹੈ। ਨਿਊਜ਼ੀਲੈਂਡ ਦਾ ਮੈਚ ਸੀ ਤਾਂ ਨਿਊਜ਼ੀਲੈਂਡ ਦੀ ਵੀ ਇੱਕ ਗੋਰੀ ਔਰਤ ਇਹ ਮੈਚ ਦੇਖਣ ਲਈ ਇੱਥੇ ਪਹੁੰਚੀ ਹੋਈ ਸੀ। ਉਹ ਔਰਤ ਵੀ ਇਸ ਸਟੇਡੀਅਮ ਦੇ ਵਿੱਚ ਮੌਜੂਦ ਸੀ ਤੇ ਜਿੱਥੇ ਉਹ ਔਰਤ ਬੈਠੀ ਸੀ, ਉਹਦੇ ਨਾਲ ਕਾਫੀ ਇੰਡੀਅਨ ਲੋਕ ਬੈਠੇ ਸੀ ਜਿਹੜੇ ਮੈਚ ਦੇਖਣ ਲਈ ਆਏ ਹੋਏ ਸੀ। ਉਹਨਾਂ ਇੰਡੀਅਨ ਲੋਕਾਂ ਦੇ ਵਿੱਚ 2 ਨੌਜਵਾਨ ਮੁੰਡੇ ਵੀ ਬੈਠੇ ਸੀ। ਸਟੇਡੀਅਮ ਦੇ ਵਿੱਚ ਬਹੁਤ ਜ਼ਿਆਦਾ ਹੂਟਿੰਗ ਹੁੰਦੀ ਆ, ਬਹੁਤ ਰੌਲੇ ਰੱਪੇ ਵਾਲਾ ਮਾਹੌਲ ਹੁੰਦਾ ਆ। ਜਦੋਂ ਵੀ ਆਪਣਾ ਇੰਡੀਆ ਦਾ ਕੋਈ ਖਿਡਾਰੀ ਕੋਈ ਰਨ ਲੈਂਦਾ ਜਾਂ ਚੌਕਾ ਛੱਕਾ ਮਾਰਦਾ ਤਾਂ ਉੱਥੇ ਬਹੁਤ ਜ਼ਿਆਦਾ ਹੂਟਿੰਗ ਹੁੰਦੀ ਹੈ, ਬਹੁਤ ਰੌਲਾ ਪੈਂਦਾ ਆ। ਐਸੇ ਤਰ੍ਹਾਂ ਦਾ ਮਾਹੌਲ ਉਸ ਸਟੇਡੀਅਮ ਦੇ ਵਿੱਚ ਵੀ ਬਣਿਆ ਹੋਇਆ ਸੀ। ਇਸ ਮੈਚ ਦੇ ਵਿੱਚ ਇੰਡੀਆ ਨੇ ਪਹਿਲਾਂ ਬੈਟਿੰਗ ਕੀਤੀ ਤੇ ਜੋ ਨਿਊਜ਼ੀਲੈਂਡ ਦੇ ਬੋਲਰ ਸੀ, ਇੰਡੀਆ ਵਾਲਿਆਂ ਨੇ ਉਹਨਾਂ ਦੀ ਕਾਫੀ ਧੁਲਾਈ ਕੀਤੀ, ਉਹਨਾਂ ਨੂੰ ਕਾਫੀ ਚੌਕੇ ਛੱਕੇ ਮਾਰੇ। ਤੇ ਇਹਨਾਂ 2020 ਦੇ ਮੈਚਾਂ ਦੇ ਵਿੱਚ 271 ਰਨ ਬਣਾਉਣੇ ਕੋਈ ਆਮ ਗੱਲ ਨਹੀਂ ਹੁੰਦੀ। ਹੁਣ ਇੰਡੀਆ ਵਾਲਿਆਂ ਨੇ 271 ਰਨ ਦਾ ਟਾਰਗੇਟ ਦਿੱਤਾ ਸੀ। ਇੰਡੀਆ ਵਾਲਿਆਂ ਦੀ ਬੈਟਿੰਗ ਖਤਮ ਹੋ ਚੁੱਕੀ ਸੀ, ਪੂਰੀ ਹੋ ਚੁੱਕੀ ਸੀ। ਇੱਧਰ ਜਿਹੜੇ ਇਹ ਮੁੰਡੇ ਸੀ, ਇਹ ਕਾਫੀ ਜ਼ਿਆਦਾ ਰੌਲਾ ਪਾ ਰਹੇ ਸੀ, ਹੂਟਿੰਗ ਕਰ ਰਹੇ ਸੀ, ਚੀਕਾਂ ਮਾਰ ਰਹੇ ਸੀ। ਤੇ ਉੱਥੇ ਜਿਹੜੀ ਇਹ ਨਿਊਜ਼ੀਲੈਂਡ ਦੀ ਗੋਰੀ ਔਰਤ ਬੈਠੀ ਸੀ, ਇਹ ਬਾਰ-ਬਾਰ ਉਹਨਾਂ ਮੁੰਡਿਆਂ ਨੂੰ ਕਹਿ ਰਹੀ ਸੀ ਕਿ ਇੰਨਾ ਜ਼ਿਆਦਾ ਰੌਲਾ ਨਾ ਪਾਓ, ਇੰਨੀ ਜ਼ਿਆਦਾ ਹੂਟਿੰਗ ਨਾ ਕਰੋ, ਮੈਨੂੰ ਪਰੇਸ਼ਾਨੀ ਹੋ ਰਹੀ ਹੈ। ਹੁਣ ਇੱਥੇ ਜਿਹੜੇ ਇਹ ਮੁੰਡੇ ਹੁੰਦੇ ਨੇ, ਇਹ ਉਸ ਔਰਤ ਨੂੰ ਕਹਿੰਦੇ ਨੇ ਕਿ ਤੂੰ ਜੈਲਸੀ ਕਰ ਰਹੀ ਹੈ, ਤੁਹਾਡੀ ਟੀਮ ਹੁਣ ਹਾਰ ਰਹੀ ਹੈ, ਇਸ ਕਰਕੇ ਤੂੰ ਸਾਨੂੰ ਚੁੱਪ ਕਰਨ ਦੇ ਲਈ ਕਹਿ ਰਹੀ ਹੈ। ਔਰਤ ਇਹ ਸੁਣ ਕੇ ਥੋੜਾ ਗੁੱਸੇ ਦੇ ਵਿੱਚ ਆ ਜਾਂਦੀ ਹੈ, ਥੋੜਾ ਅਗਰੈਸਿਵ ਹੋ ਜਾਂਦੀ ਹੈ। ਉਹ ਉਹਨਾਂ ਮੁੰਡਿਆਂ ਨੂੰ ਕਹਿੰਦੀ ਹੈ ਕਿ ਹਜੇ ਤਾਂ ਸਾਡੀ ਬੈਟਿੰਗ ਪਈ ਹੈ, ਤੁਸੀਂ ਹੁਣੇ ਹੀ ਨਾ ਸੋਚੋ ਕਿ ਤੁਸੀਂ ਜਿੱਤ ਗਏ, ਹਜੇ ਤਾਂ ਨਿਊਜ਼ੀਲੈਂਡ ਨੇ ਬੈਟਿੰਗ ਕਰਨੀ ਹੈ। ਉਹ ਕਹਿੰਦੀ ਹੈ ਕਿ ਜਿੱਤਣਾ ਤਾਂ ਆਖੀਰ ਨਿਊਜ਼ੀਲੈਂਡ ਨੇ ਹੀ ਹੈ, ਉੱਥੇ ਇਹਨਾਂ ਦੋਨਾਂ ਦੇ ਵਿੱਚ ਥੋੜੀ ਜੀ ਬਹਿਸਬਾਜ਼ੀ ਵੀ ਹੁੰਦੀ ਹੈ। ਮੁੰਡੇ ਕਹਿ ਰਹੇ ਸੀ ਕਿ ਇੰਡੀਆ ਜਿੱਤੂਗਾ ਤੇ ਉੱਥੇ ਜਿਹੜੀ ਗੋਰੀ ਔਰਤ ਸੀ ਉਹ ਕਹਿ ਰਹੀ ਸੀ ਕਿ ਨਿਊਜ਼ੀਲੈਂਡ ਜਿੱਤੂਗਾ, ਤੁਸੀਂ ਦੇਖ ਲਿਓ। ਹੁਣ ਨਿਊਜ਼ੀਲੈਂਡ ਦੀ ਵਾਰੀ ਆ ਜਾਂਦੀ ਹੈ, ਨਿਊਜ਼ੀਲੈਂਡ ਦੀ ਟੀਮ ਬੈਟਿੰਗ ਕਰਨ ਲੱਗਦੀ ਹੈ। ਉਹਨਾਂ ਦੀ ਸ਼ੁਰੂਆਤ ਬਹੁਤ ਚੰਗੀ ਹੁੰਦੀ ਹੈ। ਇਹ ਦੇਖ ਕੇ ਜਿਹੜੀ ਇਹ ਗੋਰੀ ਔਰਤ ਹੁੰਦੀ ਹੈ, ਇਹ ਮੁੰਡਿਆਂ ਨੂੰ ਚਿੜਾਉਣ ਲੱਗਦੀ ਹੈ। ਉਹਨਾਂ ਨੂੰ ਕਹਿੰਦੀ ਹੈ ਕਿ ਦੇਖਿਆ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਨਿਊਜ਼ੀਲੈਂਡ ਹੀ ਜਿੱਤੂ। ਤਾਂ ਉੱਥੇ ਫਿਰ ਇਹ ਮੁੰਡੇ ਕਹਿੰਦੇ ਨੇ ਕਿ ਹਾਲੇ ਤਾਂ ਸ਼ੁਰੂਆਤ ਹੋਈ ਹੈ, ਤੂੰ ਦੇਖ ਲਈ, ਜਿੱਤਣਾ ਤਾਂ ਅਖੀਰ ਤੇ ਇੰਡੀਆ ਨੇ ਹੀ ਹੈ। ਹੁਣ ਉੱਥੇ ਸਟੇਡੀਅਮ ਦੇ ਵਿੱਚ ਮੈਚ ਨੂੰ ਲੈ ਕੇ ਹੀ ਦੋਨਾਂ ਦੇ ਵਿੱਚ ਛੋਟੀ-ਮੋਟੀ ਤਕਰਾਰ ਚੱਲਦੀ ਰਹਿੰਦੀ ਹੈ। ਨਿਊਜ਼ੀਲੈਂਡ ਵਾਲੀ ਗੋਰੀ ਕਹਿੰਦੀ ਹੈ ਕਿ ਨਿਊਜ਼ੀਲੈਂਡ ਜਿੱਤੂਗਾ ਤੇ ਮੁੰਡੇ ਕਹਿੰਦੇ ਨੇ ਇੰਡੀਆ ਜਿੱਤੂਗਾ। ਇਸੇ ਛੋਟੀ-ਮੋਟੀ ਤਕਰਾਰਬਾਜ਼ੀ ਦੇ ਵਿੱਚ ਇਹ ਮੁੰਡੇ ਤੇ ਨਿਊਜ਼ੀਲੈਂਡ ਵਾਲੀ ਗੋਰੀ ਦੋਨੇ ਜਣੇ ਸ਼ਰਤ ਲਾ ਲੈਂਦੇ ਨੇ। ਉਹ ਕਹਿੰਦੇ ਹੈ ਕਿ ਜੇ ਤੂੰ ਸ਼ਰਤ ਲਾਉਣਾ ਚਾਹੁੰਦੀ ਹੈ ਤਾਂ ਸਾਡੇ ਨਾਲ ਲਾ ਲੈ। ਤਾਂ ਉੱਥੇ ਗੋਰੀ ਕਹਿੰਦੀ ਹੈ ਕਿ ਹਾਂ, ਮੈਨੂੰ ਮਨਜ਼ੂਰ ਹੈ। ਉਹ ਕਹਿੰਦੀ ਹੈ ਕਿ ਜੇ ਤਾਂ ਜਿੱਤਿਆ ਨਿਊਜ਼ੀਲੈਂਡ ਤਾਂ ਫਿਰ ਜੋ ਮੈਂ ਕਹੂੰਗੀ ਉਹ ਤੁਹਾਨੂੰ ਕਰਨਾ ਪਊਗਾ, ਤੇ ਜੇ ਜਿੱਤਿਆ ਇੰਡੀਆ, ਜੋ ਤੁਸੀਂ ਕਹੋਗੇ ਉਹ ਮੈਂ ਕਰੂੰਗੀ। ਇਹ ਸ਼ਰਤ ਲਾ ਲੈਂਦੇ ਨੇ। ਗੋਰੀ ਵੀ ਇੱਥੇ ਕਹਿ ਦਿੰਦੀ ਹੈ ਕਿ ਮੈਨੂੰ ਸ਼ਰਤ ਮਨਜ਼ੂਰ ਹੈ, ਮੈਂ ਪਿੱਛੇ ਨਹੀਂ ਹਟੂੰਗੀ। ਚਲੋ ਜੀ, ਮੈਚ ਅੱਗੇ ਵੱਧਦਾ ਆ ਤੇ ਅਖੀਰ ਤੇ ਜਾ ਕੇ ਇੰਡੀਆ ਦੀ ਜਿੱਤ ਹੋ ਜਾਂਦੀ ਹੈ, ਕਿਉਂਕਿ ਟਾਰਗੇਟ ਕਾਫੀ ਵੱਡਾ ਸੀ ਤੇ ਨਿਊਜ਼ੀਲੈਂਡ ਇਸ ਨੂੰ ਅਚੀਵ ਨਹੀਂ ਕਰ ਪਾਉਂਦਾ। ਹੁਣ ਇੰਡੀਆ ਮੈਚ ਜਿੱਤ ਗਈ ਸੀ। ਸਟੇਡੀਅਮ ਦੇ ਵਿੱਚ ਬਹੁਤ ਰੌਲਾ ਰੱਪਾ ਪੈਂਦਾ, ਬਹੁਤ ਹੂਟਿੰਗ ਹੁੰਦੀ ਹੈ। ਇਹ ਜੋ ਮੁੰਡੇ ਹੁੰਦੇ ਨੇ, ਇਹ ਵੀ ਬਹੁਤ ਜ਼ਿਆਦਾ ਰੌਲਾ ਰੱਪਾ ਪਾਉਂਦੇ ਨੇ, ਹੂਟਿੰਗ ਕਰਦੇ ਨੇ, ਚੀਕਾਂ ਮਾਰਦੇ ਨੇ। ਇਹ ਉਸ ਔਰਤ ਨੂੰ ਚਿੜਾਉਂਦੇ ਨੇ, ਉਹਨੂੰ ਕਹਿੰਦੇ ਆ ਕਿ ਤੂੰ ਸ਼ਰਤ ਹਾਰ ਚੁੱਕੀ ਹੈ, ਹੁਣ ਜੋ ਅਸੀਂ ਤੈਨੂੰ ਕਹਾਂਗੇ ਉਹ ਤੈਨੂੰ ਕਰਨਾ ਪਊਗਾ। ਅੱਗਿਓਂ ਜਿਹੜੀ ਉਹ ਔਰਤ ਹੁੰਦੀ ਹੈ, ਉਹ ਵੀ ਸਰੈਂਡਰ ਕਰ ਦਿੰਦੀ ਹੈ ਤੇ ਉਹ ਕਹਿੰਦੀ ਹੈ ਕਿ ਹਾਂ ਠੀਕ ਹੈ, ਮੈਂ ਸ਼ਰਤ ਲਾਈ ਸੀ ਤੇ ਮੈਂ ਇਸ ਤੋਂ ਪਿੱਛੇ ਨਹੀਂ ਹਟੂੰਗੀ, ਜੋ ਤੁਸੀਂ ਕਹੋਗੇ ਉਹ ਮੈਂ ਕਰੂੰਗੀ। ਤਾਂ ਉਹ ਮੁੰਡੇ ਇਸ ਔਰਤ ਦੇ ਅੱਗੇ ਇਹ ਗੱਲ ਰੱਖਦੇ ਨੇ ਕਿ ਅੱਜ ਦੀ ਰਾਤ ਤੂੰ ਸਾਡੇ ਨਾਲ ਬਿਤਾਏਂਗੀ। ਤਾਂ ਉੱਥੇ ਔਰਤ ਇਸ ਗੱਲ ਦੇ ਵਿੱਚ ਵੀ ਆਪਣੀ ਹਾਮੀ ਭਰ ਦਿੰਦੀ ਹੈ ਕਿ ਜੇਕਰ ਤੁਸੀਂ ਇਹ ਸਭ ਕਰਨਾ ਚਾਹੁੰਦੇ ਹੋ ਤਾਂ ਮੈਨੂੰ ਮਨਜ਼ੂਰ ਹੈ, ਮੈਂ ਤਿਆਰ ਹਾਂ। ਉਹ ਸਟੇਡੀਅਮ ਦੇ ਨੇੜੇ ਉਸੇ ਸ਼ਹਿਰ ਦੇ ਵਿੱਚ ਇੱਕ ਹੋਟਲ ਬੁੱਕ ਕਰਦੇ ਨੇ। ਉਸ ਤੋਂ ਬਾਅਦ ਇਹ 2 ਮੁੰਡੇ ਤੇ ਉਹ ਇੱਕ ਗੋਰੀ ਔਰਤ, ਇਹ ਤਿੰਨੇ ਜਣੇ ਉਸ ਹੋਟਲ ਦੇ ਕਮਰੇ ਦੇ ਵਿੱਚ ਜਾਂਦੇ ਨੇ। ਪਹਿਲਾਂ ਇਹ ਤਿੰਨੇ ਜਣੇ ਬੈਠ ਕੇ ਸ਼ਰਾਬ ਪੀਂਦੇ ਨੇ। ਸ਼ਰਾਬ ਪੀਣ ਤੋਂ ਬਾਅਦ ਇਹ ਜੋ 2 ਮੁੰਡੇ ਹੁੰਦੇ ਨੇ, ਇਹਨਾਂ ਦੇ ਸਿਰ ਦੇ ਉੱਤੇ ਹਵਸ ਦਾ ਭੂਤ ਸਵਾਰ ਹੋ ਜਾਂਦਾ ਆ। ਇਹ ਜੋ ਗੋਰੀ ਔਰਤ ਆਪਣੇ ਨਾਲ ਲੈ ਕੇ ਗਏ ਸੀ, ਇਹ ਉਹਦੇ ਹੌਲੀ-ਹੌਲੀ ਕਰਕੇ ਕੱਪੜੇ ਲਾਹੁਣੇ ਸ਼ੁਰੂ ਕਰ ਦਿੰਦੇ ਨੇ। ਇਹ ਉਹਦੇ ਸਾਰੇ ਕੱਪੜੇ ਉਤਾਰ ਦਿੰਦੇ ਨੇ, ਫਿਰ ਉਹਦੇ ਨਾਲ ਇਹ ਜਿਸਮਾਨੀ ਸੰਬੰਧ ਬਣਾਉਣ ਲੱਗਦੇ ਨੇ। ਇਹ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦੇ ਨੇ। ਸਰੀਰਕ ਸੰਬੰਧ ਬਣਾਉਂਦਿਆਂ ਨੂੰ ਇਹਨਾਂ ਨੂੰ ਅੱਧੀ ਰਾਤ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹ ਸੌਂ ਜਾਂਦੇ ਨੇ। ਫਿਰ ਥੋੜੀ ਦੇਰ ਮਗਰੋਂ ਇਹਨਾਂ ਦੀ ਅੱਖ ਖੁੱਲ੍ਹਦੀ ਹੈ। ਇਹ ਦੋਨੇ ਜਣੇ ਮੁੰਡੇ ਫੇਰ ਸ਼ਰਾਬ ਪੀਂਦੇ ਨੇ। ਉਸ ਔਰਤ ਨੂੰ ਵੀ ਬਹੁਤ ਜ਼ਿਆਦਾ ਸ਼ਰਾਬ ਪਿਲਾਈ ਜਾਂਦੀ ਹੈ। ਉਸ ਔਰਤ ਨੂੰ ਇਸ ਹੱਦ ਤੱਕ ਸ਼ਰਾਬ ਪਿਲਾਈ ਜਾਂਦੀ ਹੈ ਕਿ ਉਹ ਬਿਲਕੁਲ ਵੀ ਹੋਸ਼ ਦੇ ਵਿੱਚ ਨਹੀਂ ਹੁੰਦੀ।
ਫਿਰ ਇਹ ਮੁੰਡੇ ਸ਼ਰਾਬ ਪੀਂਦੇ ਨੇ ਤੇ ਫਿਰ ਉਸ ਔਰਤ ਦੇ ਨਾਲ ਸੰਬੰਧ ਬਣਾਉਂਦੇ ਨੇ। ਇਸ ਵਾਰ ਜਾਨਵਰਾਂ ਦੇ ਵਾਂਗੂ ਉਸ ਔਰਤ ਦੇ ਨਾਲ ਉਹ ਮੁੰਡੇ ਬਿਹੇਵ ਕਰ ਰਹੇ ਸੀ। ਹੁਣ ਉਹ ਜੋ ਔਰਤ ਹੁੰਦੀ ਹੈ, ਇਹਨਾਂ ਨੂੰ ਰੋਕਦੀ ਹੈ, ਉਹ ਇਹਨਾਂ ਦਾ ਵਿਰੋਧ ਕਰਦੀ ਹੈ। ਉਹ ਇਹਨਾਂ ਨੂੰ ਕਹਿੰਦੀ ਹੈ ਕਿ ਮੈਂ ਬਹੁਤ ਜ਼ਿਆਦਾ ਦਰਦ ਦੇ ਵਿੱਚ ਆ, ਮੈਨੂੰ ਬਹੁਤ ਜ਼ਿਆਦਾ ਤਕਲੀਫ ਹੋ ਰਹੀ ਹੈ। ਉਹ ਇਹਨਾਂ ਮੁੰਡਿਆਂ ਨੂੰ ਰੋਕਦੀ ਹੈ, ਪਰ ਇਹ ਮੁੰਡੇ ਉੱਥੇ ਕਿੱਥੇ ਰੁਕਣ ਵਾਲੇ ਸੀ। ਦਰਦ ਦੇ ਵਿੱਚ ਉਹ ਔਰਤ ਤੜਫ ਰਹੀ ਹੁੰਦੀ ਹੈ। ਉਹ ਇਹਨਾਂ ਨੂੰ ਕਹਿ ਰਹੀ ਹੁੰਦੀ ਹੈ ਕਿ ਮੇਰੇ ਤੋਂ ਦਰਦ ਸਹਾਰ ਨਹੀਂ ਹੋ ਪਾ ਰਹੀ। ਉੱਤੇ ਇਹ ਮੁੰਡੇ ਕਹਿੰਦੇ ਨੇ ਕਿ ਆਪਣੀ ਸ਼ਰਤ ਲੱਗੀ ਸੀ, ਤੂੰ ਸ਼ਰਤ ਹਾਰੀ ਹੈ ਤੇ ਅੱਜ ਦੀ ਰਾਤ ਜੋ ਸਾਡਾ ਦਿਲ ਕਰੂਗਾ ਅਸੀਂ ਕਰਾਂਗੇ, ਤੂੰ ਸਾਨੂੰ ਰੋਕ ਨਹੀਂ ਸਕਦੀ। ਬਹੁਤ ਹੀ ਜ਼ਿਆਦਾ ਦਰਦ ਹੁਣ ਉਸ ਔਰਤ ਨੂੰ ਹੋ ਰਿਹਾ ਸੀ। ਉਹ ਇਹਨਾਂ ਮੁੰਡਿਆਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਇਹ ਦੋਨੇ ਮੁੰਡੇ ਉਸ ਸਮੇਂ ਇੰਨੇ ਜ਼ਿਆਦਾ ਨਸ਼ੇ ਦੇ ਵਿੱਚ ਸੀ, ਇਹ ਰੁਕਣ ਲਈ ਬਿਲਕੁਲ ਵੀ ਤਿਆਰ ਨਹੀਂ ਸੀ। ਜਾਣੀ ਕਿ ਹੁਣ ਇੱਕ ਤਰ੍ਹਾਂ ਦਾ ਬਲਾਤਕਾਰ ਕੀਤਾ ਜਾ ਰਿਹਾ ਸੀ ਉਸ ਔਰਤ ਦੇ ਨਾਲ। ਇਹ ਦੋਨੇ ਮੁੰਡੇ ਪੂਰੇ ਨਸ਼ੇ ਦੇ ਵਿੱਚ ਜਦੋਂ ਉਸ ਔਰਤ ਨਾਲ ਧੱਕਾ ਕਰ ਰਹੇ ਹੁੰਦੇ ਨੇ, ਤਾਂ ਥੋੜੀ ਦੇਰ ਬਾਅਦ ਉਹਨਾਂ ਨੂੰ ਫੀਲ ਹੁੰਦਾ ਆ ਕਿ ਉਹ ਔਰਤ ਕੋਈ ਵੀ ਮੂਵਮੈਂਟ ਨਹੀਂ ਕਰ ਰਹੀ, ਉਹ ਬਿਲਕੁਲ ਵੀ ਹਿੱਲ-ਜੁਲ ਨਹੀਂ ਰਹੀ। ਔਰਤ ਬਿਲਕੁਲ ਚੁੱਪਚਾਪ ਪਈ ਹੁੰਦੀ ਹੈ। ਉਹ ਮੁੰਡੇ ਜੋ ਉਸ ਔਰਤ ਦੇ ਨਾਲ ਕਰ ਰਹੇ ਹੁੰਦੇ ਨੇ, ਉਹ ਉਦਾਂ ਹੀ ਕਰ ਰਹੇ ਹੁੰਦੇ ਨੇ, ਪਰ ਔਰਤ ਬਿਲਕੁਲ ਵੀ ਹਿੱਲ-ਜੁਲ ਨਹੀਂ ਰਹੀ ਹੁੰਦੀ। ਇਹ ਦੇਖ ਕੇ ਉਹ ਮੁੰਡੇ ਥੋੜਾ ਜਿਹਾ ਉੱਥੇ ਘਬਰਾ ਜਾਂਦੇ ਨੇ। ਉਹ ਦੇਖਦੇ ਆ ਕਿ ਇਹ ਇਦਾਂ ਕਿਉਂ ਪਈ ਹੈ। ਫਿਰ ਉਹ ਇਸ ਔਰਤ ਦੀ ਨਬਜ਼ ਚੈੱਕ ਕਰਦੇ ਨੇ, ਤਾਂ ਉਹ ਦੇਖਦੇ ਆ ਕਿ ਨਬਜ਼ ਚੱਲ ਰਹੀ ਹੁੰਦੀ ਹੈ। ਉਹਨਾਂ ਨੂੰ ਲੱਗਦਾ ਆ ਕਿ ਇਹ ਬੇਹੋਸ਼ ਹੋ ਗਈ ਹੈ। ਉਹ ਸੋਚਦੇ ਨੇ ਕਿ ਕਿਉਂ ਨਾ ਅਸੀਂ ਇਸ ਹੋਟਲ ਤੋਂ ਭੱਜ ਜਾਈਏ। ਫਿਰ ਉਹ ਸੋਚਦੇ ਨੇ ਕਿ ਜੇਕਰ ਅਸੀਂ ਹੋਟਲ ਤੋਂ ਭੱਜ ਗਏ ਤੇ ਬਾਅਦ ਵਿੱਚ ਕੁਝ ਔਰਤ ਨੂੰ ਹੋ ਗਿਆ, ਤਾਂ ਵੀ ਸਾਰੀ ਗੱਲ ਸਾਡੇ ਤੇ ਆ ਜਾਣੀ ਹੈ। ਫਿਰ ਉਹ ਸੋਚਦੇ ਨੇ ਕਿ ਆਪਾਂ ਇਦਾਂ ਕਰਦੇ ਹਾਂ, ਆਪਾਂ ਰਿਸੈਪਸ਼ਨ ਤੇ ਫੋਨ ਕਰਦੇ ਹਾਂ, ਉਹਨਾਂ ਨੂੰ ਕਹਿ ਦਿੰਦੇ ਹਾਂ ਕਿ ਸਾਡੇ ਨਾਲ ਜਿਹੜੀ ਔਰਤ ਆਈ ਸੀ ਉਹਦੀ ਹਾਲਤ ਖਰਾਬ ਹੈ, ਉਹਨੂੰ ਹਸਪੀਟਲ ਪਹੁੰਚਾਇਆ ਜਾਵੇ ਜਾਂ ਫਿਰ ਡਾਕਟਰ ਦਾ ਇੱਥੇ ਪ੍ਰਬੰਧ ਕੀਤਾ ਜਾਵੇ। ਤਾਂ ਇਹ ਮੁੰਡੇ ਫਿਰ ਇਦਾਂ ਹੀ ਕਰਦੇ ਨੇ। ਇਹ ਰਿਸੈਪਸ਼ਨ ਦੇ ਉੱਤੇ ਫੋਨ ਕਰਦੇ ਨੇ ਤੇ ਦੱਸਦੇ ਨੇ ਕਿ ਸਾਡੇ ਨਾਲ ਜੋ ਔਰਤ ਆਈ ਸੀ ਉਹਦੀ ਹਾਲਤ ਖਰਾਬ ਹੈ। ਜਦੋਂ ਹੁਣ ਹੋਟਲ ਦੇ ਸਟਾਫ ਨੂੰ ਇਸ ਗੱਲ ਬਾਰੇ ਪਤਾ ਲੱਗਦਾ ਆ, ਹੋਟਲ ਸਟਾਫ ਤੇ ਹੋਟਲ ਦਾ ਮੈਨੇਜਰ ਵਗੈਰਾ ਉਸ ਹੋਟਲ ਦੇ ਕਮਰੇ ਦੇ ਵਿੱਚ ਜਾਂਦੇ ਨੇ। ਇਹ ਔਰਤ ਬੈੱਡ ਦੇ ਉੱਤੇ ਪਈ ਹੁੰਦੀ ਹੈ ਤੇ ਉਹ ਮੈਨੇਜਰ ਤੇ ਹੋਰ ਸਟਾਫ ਉਸ ਔਰਤ ਦੀ ਨਬਜ਼ ਚੈੱਕ ਕਰਦੇ ਨੇ, ਤਾਂ ਉਹਨਾਂ ਨੂੰ ਇਦਾਂ ਲੱਗਦਾ ਆ ਕਿ ਇਸ ਔਰਤ ਦੀ ਮੌਤ ਹੋ ਚੁੱਕੀ ਹੈ। ਫਿਰ ਵੀ ਇਸ ਤੋਂ ਬਾਅਦ ਹੋਟਲ ਦੇ ਸਟਾਫ ਵੱਲੋਂ ਐਂਬੂਲੈਂਸ ਨੂੰ ਬੁਲਾਇਆ ਜਾਂਦਾ ਹੈ। ਐਂਬੂਲੈਂਸ ਉੱਥੇ ਪਹੁੰਚਦੀ ਹੈ, ਉਸ ਔਰਤ ਨੂੰ ਐਂਬੂਲੈਂਸ ਦੇ ਵਿੱਚ ਲਟਾਇਆ ਜਾਂਦਾ ਹੈ ਤੇ ਫਿਰ ਹਸਪੀਟਲ ਲਿਜਾਇਆ ਜਾਂਦਾ ਹੈ। ਤੁਰੰਤ ਜਦੋਂ ਹਸਪੀਟਲ ਦੇ ਵਿੱਚ ਡਾਕਟਰ ਉਸ ਨੂੰ ਚੈੱਕ ਕਰਦਾ ਆ, ਤਾਂ ਉਹ ਨਬਜ਼ ਚੈੱਕ ਕਰਦੀ ਸਾਰ ਕਹਿ ਦਿੰਦਾ ਆ ਕਿ ਇਸ ਔਰਤ ਦੀ ਤਾਂ ਮੌਤ ਹੋ ਚੁੱਕੀ ਹੈ। ਇਹ ਦੋ ਮੁੰਡੇ ਵੀ ਉਸ ਸਮੇਂ ਨਾਲ ਹੀ ਮੌਜੂਦ ਸੀ। ਹੋਟਲ ਵਾਲਿਆਂ ਨੇ ਪੁਲਿਸ ਵਾਲਿਆਂ ਨੂੰ ਵੀ ਇਸ ਦੀ ਸੂਚਨਾ ਦੇ ਦਿੱਤੀ ਸੀ, ਕਿਉਂਕਿ ਉਹਨਾਂ ਦਾ ਬਣਦਾ ਸੀ, ਕਿਉਂਕਿ ਇਹ ਸਾਰਾ ਕੁਝ ਉਹਨਾਂ ਦੇ ਹੋਟਲ ਦੇ ਵਿੱਚ ਹੋਇਆ ਸੀ। ਹੁਣ ਪੁਲਿਸ ਉੱਥੇ ਪਹੁੰਚ ਜਾਂਦੀ ਹੈ। ਇਹਨਾਂ ਦੋਨੇ ਮੁੰਡਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਦੋਨਾਂ ਮੁੰਡਿਆਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪੁੱਛਗਿੱਛ ਦੇ ਦੌਰਾਨ ਫਿਰ ਇਹ ਮੁੰਡੇ ਦੱਸਦੇ ਨੇ ਕਿ ਕਿੱਦਾਂ ਕਿੱਦਾਂ ਇਹ ਸਾਰਾ ਕੁਝ ਹੋਇਆ। ਇਹ ਦੱਸਦੇ ਆ ਕਿ ਅਸੀਂ ਸਟੇਡੀਅਮ ਦੇ ਵਿੱਚ ਮੈਚ ਦੇਖਣ ਆਏ ਸੀ, ਉੱਥੇ ਹੀ ਇਹ ਔਰਤ ਵੀ ਮੈਚ ਦੇਖਣ ਆਈ ਸੀ।
ਮੈਚ ਦੇਖਣ ਦੇ ਦੌਰਾਨ ਹੀ ਇਸ ਔਰਤ ਦੇ ਨਾਲ ਕਿੱਦਾਂ ਸਾਡੀ ਬਹਿਸਬਾਜ਼ੀ ਹੋਈ, ਕਿਉਂਕਿ ਅਸੀਂ ਕਹਿੰਦੇ ਸੀ ਇੰਡੀਆ ਜਿੱਤੂਗਾ ਤੇ ਇਹ ਔਰਤ ਕਹਿੰਦੀ ਸੀ ਨਿਊਜ਼ੀਲੈਂਡ ਜਿੱਤੂਗਾ। ਇਸ ਬਹਿਸਬਾਜ਼ੀ ਦੇ ਵਿੱਚ ਹੀ ਅਸੀਂ ਦੋਨਾਂ ਜਣਿਆਂ ਨੇ ਸ਼ਰਤ ਲਗਾਈ ਸੀ ਤੇ ਇਹ ਔਰਤ ਸ਼ਰਤ ਹਾਰ ਗਈ ਸੀ। ਉਸੇ ਸ਼ਰਤ ਹਾਰਨ ਦੇ ਕਰਕੇ ਹੀ ਅਸੀਂ ਇਸ ਔਰਤ ਨੂੰ ਹੋਟਲ ਦੇ ਵਿੱਚ ਲੈ ਕੇ ਗਏ ਸੀ। ਉੱਥੇ ਅਸੀਂ ਤਿੰਨਾਂ ਜਣਿਆਂ ਨੇ ਬੈਠ ਕੇ ਸ਼ਰਾਬ ਪੀਤੀ। ਅਸੀਂ ਵੀ ਬਹੁਤ ਜ਼ਿਆਦਾ ਨਸ਼ੇ ਦੇ ਵਿੱਚ ਸੀ। ਸ਼ਰਾਬ ਦੇ ਨਸ਼ੇ ਦੇ ਵਿੱਚ ਅਸੀਂ ਬਹੁਤ ਬੁਰੇ ਤਰੀਕੇ ਨਾਲ ਇਸ ਔਰਤ ਦੇ ਨਾਲ ਸਰੀਰਕ ਸਬੰਧ ਬਣਾਏ। ਇਹਦੇ ਬਹੁਤ ਦਰਦ ਹੋ ਰਿਹਾ ਸੀ, ਇਹ ਉਹ ਦਰਦ ਬਰਦਾਸ਼ਤ ਨਹੀਂ ਕਰ ਸਕੀ। ਜਾਂ ਇਹ ਵੀ ਕਿਹਾ ਜਾ ਸਕਦਾ ਆ ਕਿ ਇਸ ਔਰਤ ਨੇ ਜਿੰਨੀ ਜ਼ਿਆਦਾ ਸ਼ਰਾਬ ਪੀ ਲਈ, ਉਨੀ ਇਹਦੀ ਕਪੈਸਿਟੀ ਨਹੀਂ ਸੀ। ਕਪੈਸਿਟੀ ਤੋਂ ਜ਼ਿਆਦਾ ਸ਼ਰਾਬ ਪੀਣ ਕਰਕੇ ਜਾਂ ਫਿਰ ਇਹਨਾਂ ਮੁੰਡਿਆਂ ਨੇ ਜੋ ਉਸ ਔਰਤ ਦੇ ਨਾਲ ਧੱਕਾ ਕੀਤਾ ਸੀ, ਉਹਦੇ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀ, ਇਸ ਵਜ੍ਹਾ ਕਰਕੇ ਹੀ ਉਸ ਔਰਤ ਦੀ ਮੌਤ ਹੋ ਜਾਂਦੀ ਹੈ। ਹੁਣ ਜੇ ਆਪਾਂ ਦੇਖੀਏ ਕਿ ਇਸ ਤੋਂ ਬਾਅਦ ਇਹਨਾਂ ਮੁੰਡਿਆਂ ਦਾ ਉੱਥੇ ਕੀ ਹੋਣਾ ਸੀ, ਇਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ, ਇਹਨਾਂ ਤੇ ਮਾਮਲਾ ਦਰਜ ਕੀਤਾ ਜਾਂਦਾ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਇਸ ਸਮੇਂ ਇਹ ਦੋਨੇ ਜਣੇ ਜੇਲ੍ਹ ਦੇ ਵਿੱਚ ਬੰਦ ਨੇ। ਬਾਕੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਊਗਾ ਤੇ ਜੱਜ ਸਾਹਿਬ ਇਹਨਾਂ ਦੋਨਾਂ ਜਣਿਆਂ ਨੂੰ ਕਿਹੜੀ ਸਜ਼ਾ ਸੁਣਾਉਂਦੇ ਨੇ, ਇਹ ਦੇਖਣ ਵਾਲੀ ਗੱਲ ਹੋਊਗੀ, ਕਿਉਂਕਿ ਲੇਟੈਸਟ ਇਹ ਮਾਮਲਾ ਆ, 31 ਜਨਵਰੀ 2026 ਦੀ ਇਹ ਘਟਨਾ ਆ। ਇੰਜੋਇਮੈਂਟ ਦੇ ਨਾਮ ਦੇ ਉੱਤੇ ਕਈ ਵਾਰੀ ਬੰਦਾ ਇਸ ਤਰ੍ਹਾਂ ਦੇ ਕੰਮ ਕਰ ਜਾਂਦਾ ਆ ਕਿ ਸਾਰੀ ਜ਼ਿੰਦਗੀ ਦਾ ਪਛਤਾਵਾ ਪੱਲੇ ਪੈ ਜਾਂਦਾ ਹੈ। ਤਾਂ ਦੋਸਤੋ, ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।